ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਸਾਰੇ ਦੋਸਤ ਭਰਾ ਖੈਰੀਅਤ ਨਾਲ ਹੋਣਗੇ। ਦੋਸਤੋ, ਗੱਲ ਇਸ ਤਰ੍ਹਾਂ ਹੈ ਕਿ ਮੁਸ਼ਤਾਕ ਹੁਸੈਨ ਇੱਕ ਜਾਂ ਮੁਸਲਮਾਨ ਨੇ ਤੇ ਉਹਨਾਂ ਸਈਅਦ ਮੁਸ਼ਤਾਕ ਹੁਸੈਨ ਉਹ ਸਿੱਖ ਬਣ ਗਏ ਤੇ ਉਹਨਾਂ ਦਾ ਨਾਮ ਸੀ ਪ੍ਰਿਥੀਪਾਲ ਸਿੰਘ।
ਹਾਂਜੀ, ਪ੍ਰਿਥੀਪਾਲ, ਹਾਂਜੀ।
ਪ੍ਰਿਥੀਪਾਲ ਸਿੰਘ ਉਹਨਾਂ ਦਾ ਨਾਮ ਸੀ ਤੇ ਉਹਨਾਂ ਨੇ ਅੰਮ੍ਰਿਤ ਕਿਉਂ ਛਕਿਆ, ਇਹਦੇ ਮੁਤਾਬਕ ਇਹ- ਇਹਦੇ ਤੋਂ ਰਿਲੇਟਡ ਇੱਕ ਕਥਾ ਹੈ, ਉਹ ਆਪਾਂ ਸੁਣਨੀ ਹੈ। ਤੇ ਕਥਾ ਦਾ ਜਿਹੜਾ ਟਾਈਟਲ ਹੈ ਉਹ ਹੈ Baba Gaya Bhagdad ਨੂੰ। ਇਸ ਤਰ੍ਹਾਂ ਦੀ ਕੋਈ ਸਾਖੀ ਹੈ ਜਾਂ ਦੋਸਤੋ, ਸਾਡੇ ਨਾਲ ਜੁੜੇ ਰਿਹਾ ਜੇ ਜਿੱਥੋਂ
ਹਾਂਜੀ।
ਕਿ ਗੁਰੂ ਨਾਨਕ ਸਾਹਿਬ ਜਦੋਂ ਬਗਦਾਦ ਗਏ ਆ ਤੇ ਇੱਕ ਸਈਅਦ ਮੁਸ਼ਤਾਕ ਹੁਸੈਨ ਹੋਏ ਆ, ਉਹਨਾਂ ਦੇ ਪਿਤਾ ਵੀ ਨਾਲ ਗਏ। ਇਹ ਇਹ ਮੈਂ ਬਾਅਦ ਦੀ ਗੱਲ ਕਰ ਰਿਹਾ। ਇਹ ਕਸ਼ਮੀਰ ਜਿਹੜਾ ਪਾਕਿਸਤਾਨ ਵਿੱਚ ਹੈ, ਮੀਰਪੁਰ ਇੱਕ ਪਿੰਡ ਸੀ, ਉਹਦੇ ਵਸਨੀਕ ਸਨ। ਹੁਣ ਉਹ ਪਿੰਡ ਮੀਰਪੁਰ ਜਿਹੜਾ ਹੈ ਉਹ ਡੈਮ ਦੇ ਪਾਣੀ ਵਿੱਚ ਆ ਚੁੱਕਾ ਹੈ ਪਾਕਿਸਤਾਨ 'ਚ। ਇਹ ਦੇਸ਼ ਤੋਂ ਵੰਡ ਤੋਂ ਪਹਿਲਾਂ ਦੀ ਗੱਲ ਆ। ਮੁਸ਼ਤਾਕ ਹੁਸੈਨ ਆਪਣੇ ਅੱਬਾ ਨਾਲ ਅਰਬ ਗਿਆ ਤੇ ਉਹਦਾ ਬਾਪ ਚਾਹੁੰਦਾ ਸੀ ਚੰਗਾ ਪ੍ਰਚਾਰਕ ਬਣੇ ਇਸਲਾਮਿਕ ਇਸਲਾਮ ਦਾ। ਮੁਸ਼ਤਾਕ ਹੁਸੈਨ ਕਹਿੰਦਾ ਮੈਂ ਉੱਥੇ ਲਾਇਬ੍ਰੇਰੀਆਂ ਜਿਹੜੀਆਂ ਦੇਖੀਆਂ ਅਰਬ ਵਿੱਚ, ਇੱਕ ਉਹਨੂੰ ਕਿਤਾਬ ਅਰਬੀ ਵਿੱਚ ਮਿਲੀ ਸਿਆਹਤੋ ਵਾ ਬਾਬਾ ਨਾਨਕ। ਉਸ ਕਿਤਾਬ ਦਾ ਜਿਹੜਾ ਰਾਈਟਰ ਹੈ ਉਹਦਾ ਨਾਮ ਹੈ ਤਾਜਦੀਨ। ਉਹਨੇ ਉਹ ਕਿਤਾਬ ਲਿਖੀ ਤੇ ਉਹ ਕਿਤਾਬ ਉਦੋਂ ਲਿਖੀ ਜਦੋਂ ਗੁਰੂ ਨਾਨਕ ਸਾਹਿਬ ਅਰਬ ਵਿੱਚ ਗਏ ਤੇ ਜਿੱਥੇ ਜਿੱਥੇ ਗੁਰੂ ਨਾਨਕ ਸਾਹਿਬ ਗਏ ਉਹ ਬੰਦਾ ਨਾਲ ਨਾਲ ਗਿਆ ਹੈ। ਇਹ ਯਾਦ ਰੱਖਿਓ, ਐਵੇਂ ਨਹੀਂ ਲਿਖੀ ਉਹਨੇ, ਉੱਥੇ ਉੱਥੇ ਉਹ ਨਾਲ ਗਿਆ ਹੈ। ਇਹਦੇ ਵਿੱਚ ਉਹ ਲਿਖਦਾ ਹੈ ਕਿ ਕਾਜੀ ਰੁਕਨਦੀਨ ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਕਰਦਾ ਹੈ ਤੇ ਤਿੰਨ ਸੌ ਤੇ ਸੱਠ ਸਵਾਲ ਕੀਤੇ ਨੇ ਕਾਜੀ ਰੁਕਨਦੀਨ ਨੇ ਗੁਰੂ ਨਾਨਕ ਸਾਹਿਬ ਉੱਤੇ। ਉਹਨਾਂ ਪ੍ਰਸ਼ਨਾਂ ਦਾ ਹਜ਼ੂਰ ਨੇ ਉੱਤਰ ਵੀ ਦਿੱਤਾ। ਮੈਂ ਗੱਲ ਸੰਖੇਪ ਜੀ ਕਰਾਂ, ਉਸ ਵਿੱਚ ਇੱਕ ਘਟਨਾ ਉਹ ਲਿਖਦਾ ਹੈ, ਉਹ ਤਾਜਦੀਨ ਲਿਖਦਾ ਹੈ ਤੇ ਇਸ ਗੱਲ ਨੂੰ ਮੁਸ਼ਤਾਕ ਹੁਸੈਨ ਜਿਹੜਾ ਹੈ ਉਹ ਜਾ ਕੇ ਪੜ੍ਹਦਾ ਉਹ ਕਿਤਾਬ ਸਾਡੇ ਕੋਲ ਕਿਵੇਂ ਆਉਂਦੀ ਹੈ, ਉਹ ਕਿਤਾਬ ਪੜ੍ਹਦਾ ਹੈ। ਉਸ ਕਿਤਾਬ ਵਿੱਚ ਸਿਆਤੋਵਾ ਬਾਬਾ ਨਾਨਕ, ਉਸ ਵਿੱਚੋਂ ਸਾਰੇ ਸਫ਼ਰ ਦਾ ਜ਼ਿਕਰ ਕਰਦਾ ਹੈ। ਅੱਜ ਬਾਬਾ ਜੀ ਇੱਥੇ ਲਿਖੇ, ਉਹ ਕਹਿੰਦਾ ਅਰਬੀ ਵਿੱਚ ਕੀਰਤਨ ਕੀਤਾ, ਅਰਬੀ ਭਾਸ਼ਾ 'ਚ ਸ਼ਬਦ ਜਿਹੜੇ ਨੇ। ਚਲੋ ਸਾਡੇ ਕੋਲ ਆ ਤਾਂ ਹੈ ਯਕ ਅਰਜ਼ ਗੁਫਤਮ ਪੇਸ਼ ਤੋਂ ਦਰ ਗੋਸ਼ ਕੁਨ ਕਰਤਾਰ, ਤਿਲੰਗ ਰਾਗ ਦਾ ਪਹਿਲਾ ਸ਼ਬਦ। ਉਹ ਕਹਿੰਦਾ ਅੱਧੀ ਰਾਤ ਤੋਂ ਬਾਅਦ ਤਾਰਿਆਂ ਦੀ ਛਾਂ ਥੱਲੇ, ਉਹ ਹਿੰਦੀ ਪੀਰ ਕਹਿੰਦਾ, ਉਹ ਕਹਿੰਦਾ ਉਹ ਕੀਰਤਨ ਕਰਦੇ ਸਨ, ਸਰੋਦ ਵੱਜਦੀ ਸੀ, ਉਹ ਗਾਉਂਦੇ ਸਨ। ਉਹ ਕਹਿੰਦਾ ਮੈਂ ਰੋਜ਼ ਓਨੇ ਦਿਨ ਹਾਜ਼ਰੀ ਭਰਦਾ ਰਿਹਾ।
ਉਸ ਵਿੱਚ ਉਹ ਮੁਸ਼ਤਾਕ ਹੁਸੈਨ ਸਭ ਕੁਝ ਲਿਖ ਕੇ ਲਿਆਉਂਦਾ ਹੈ। ਉਹਨੇ ਫਿਰ ਇੰਨਾ ਪ੍ਰਭਾਵਿਤ ਹੋਇਆ ਬਾਬਾ ਜੀ ਦੇ ਜੀਵਨ ਤੋਂ, ਬਾਣੀ ਤੋਂ, ਉਹਨੇ ਲਾਹੌਰ ਅੰਮ੍ਰਿਤ ਛਕਿਆ। ਮੁਸ਼ਤਾਕ ਹੁਸੈਨ ਤੋਂ ਉਹ ਬਣਿਆ, ਉਹਦਾ ਨਾਮ ਰੱਖਿਆ ਗਿਆ ਪ੍ਰਿਥੀਪਾਲ ਸਿੰਘ। ਉਹ ਆਪਣੇ ਆਪ ਨੂੰ ਸੈਯਦ ਪ੍ਰਿਥੀਪਾਲ ਸਿੰਘ ਕਹਿੰਦਾ ਸੀ। ਜਦੋਂ ਉਹ ਕਿਤਾਬ ਪੜ੍ਹ ਕੇ ਆਇਆ, ਉਦੋਂ ਮੁਸਲਮਾਨ ਸੀ ਉਹ। ਇੰਨਾ ਪ੍ਰਭਾਵਿਤ ਹੋਇਆ, ਫਿਰ ਉਹਨੇ ਕਥਾ ਕੀਤੀ। ਕਾਨਪੁਰ ਉਹਨਾਂ ਨੇ ਆਪਣਾ ਸਰੀਰ ਛੱਡਿਆ। ਉਹਨਾਂ ਦੀ ਕਿਤਾਬ ਛਪੀ, ਮੈਂ ਉਹਦੇ ਵਿੱਚੋਂ ਇੱਕ ਸਾਖੀ ਸੁਣਾਈ। ਉਹ ਸਾਖੀ ਮੇਰਾ ਖਿਆਲ ਕਿ ਕਾਫੀ ਸੱਜਣ ਸੁਣਾਉਂਦੇ ਵੀ ਖਾ। ਤਾਜਦੀਨ ਕਹਿੰਦਾ ਅਸੀਂ ਰੋਜ਼ ਜਾਂਦੇ ਸਾਂ ਤੇ ਇੱਕ ਔਰਤ ਸੀ ਜਿਹਦਾ ਨਾਮ ਸੀ ਸਲੀਮਾ, ਉਹ ਰੋਜ਼ ਕੀਰਤਨ ਸੁਣ ਜਾਂਦੀ ਸੀ। ਉਹਦੇ ਪਤੀ ਦਾ ਨਾਮ, ਉਹਦੇ ਖਾਵੰਦ ਦਾ ਜੋ ਸ਼ੋਹਰ ਦਾ ਨਾਮ ਸੀ ਜਾਜਾ ਗੁਲਾਮ। ਕਹਿੰਦਾ ਸੀ ਰੋਜ਼ ਜਾਂਦੇ ਆ, ਉਹ ਥੋੜਾ ਜਿਹਾ ਦੂਰ ਬੈਠ ਜਾਂਦੀ ਸੀ, ਬੁਰਕਾ ਹਨੇਰੇ ਵਿੱਚ ਵੀ ਚਿਹਰਾ ਢੱਕਿਆ ਹੁੰਦਾ ਸੀ। ਕਹਿੰਦਾ ਜਦੋਂ ਲੋ ਲੱਗਦੀ ਸੀ ਉਦੋਂ ਹਿੰਦੀ ਪੀਰ ਚੁੱਪ ਕਰ ਜਾਂਦਾ ਸੀ, ਇਹਦਾ ਮਤਲਬ ਹਜ਼ੂਰ ਕੀਰਤਨ ਬੰਦ ਕਰ ਦਿੰਦੇ ਸਨ। ਕਹਿੰਦਾ ਇੱਕ ਦਿਨ ਸਲੀਮਾ ਆਈ ਹੈ ਤੇ ਹਿੰਦੀ ਪੀਰ ਨੇ ਮੈਨੂੰ ਆਵਾਜ਼ ਦੇ ਕੇ ਕਿਹਾ, ਅਰਬੀ ਚ ਕਿਹਾ ਕਿ ਸਲੀਮਾ ਨੂੰ ਕਹੋ ਆਪਣੇ ਘਰ ਵਾਪਸ ਚਲੀ ਜਾਏ। ਕਹਿੰਦਾ ਮੈਂ ਗਿਆ, ਜਾ ਕੇ ਕਿਹਾ ਸਲੀਮਾ ਤੈਨੂੰ ਹਿੰਦੀ ਪੀਰ ਕਹਿ ਰਹੇ ਨੇ ਆਪਣੇ ਘਰ ਵਾਪਸ ਚਲੀ ਜਾ। ਉਹ ਵਾਪਸ ਜਾਣ ਲੱਗੀ, ਮਨ ਚ ਕੀ ਆਇਆ, ਅੱਗੇ ਵੱਧ ਕੇ ਹਜ਼ੂਰ ਨੂੰ ਉਹਨੇ ਸਜਦਾ ਚਾ ਕੀਤਾ। ਕਹਿੰਦਾ ਮੈਂ ਦੇਖ ਰਿਹਾ ਸਾਂ ਕਿ ਹਿੰਦੀ ਪੀਰ ਨੇ ਗੁਰੂ ਨਾਨਕ ਸਾਹਿਬ ਵੱਲ ਇਸ਼ਾਰਾ ਕਰਕੇ ਉਹਨਾਂ ਨੇ ਅਸੀਸ ਦਿੱਤੀ, ਜਿਵੇਂ ਬੱਚੀ ਦੇ ਸਿਰ ਤੇ ਪਿਆਰ ਦੇਈਦਾ ਹੈ। ਕਹਿੰਦਾ ਉਹ ਸ਼ੂ ਇੰਨੀ ਗਜ਼ਬ ਦੀ ਸੀ, ਜਦੋਂ ਨਸੀ ਸਲੀਮਾ ਉੱਠੀ ਤੇ ਉਸ ਵਕਤ ਬਾਬਾ ਜੀ ਨੇ ਗੱਲ ਕਹੀ, ਸਲੀਮਾ ਜੋ ਕੁਝ ਤੇਰੇ ਅੰਦਰ ਹੈ ਉਹਨੂੰ ਜਰ ਲਈ, ਬਸ ਜਰ ਲਏਂਗੀ ਤੇ ਅੱਲਾ ਦੇ ਘਰ ਤੱਕ ਰਸਾਈ ਹੈ ਤੇਰੀ ਹੁਣ। ਅਸਲ 'ਚ ਉਸ ਦੇ ਪਤੀ ਦਾ ਨਾਮ ਜਾਜਾ ਗੁਲਾਮ ਸੀ, ਉਹ ਵਪਾਰੀ ਸੀ, ਉਹ ਵਪਾਰ ਕਰਨ ਗਿਆ। ਜਦੋਂ ਉਹਨੂੰ ਘਰ ਤੋਰਿਆ ਤੇ ਉਹ ਕਹਿੰਦੀ ਮੈਨੂੰ ਇੰਜ ਲੱਗਦਾ ਜਿਵੇਂ ਮੇਰਾ ਖਾਵੰਦ, ਮੇਰਾ ਪਤੀ ਵਾਪਸ ਘਰ ਆ ਗਿਆ। ਉਹਨੂੰ ਰਸਤੇ ਵਿੱਚ ਕਿਸੇ ਨੇ ਦੱਸ ਦਿੱਤਾ ਕਿ ਤੂੰ ਬਾਹਰ ਵਪਾਰ ਪਿਆ ਕਰਨਾ ਹੈ, ਤੇਰੀ ਘਰ ਵੱਲੋਂ ਤੇਰੀ ਬੀਵੀ, ਤੇਰੀ ਬੇਗਮ ਹਿੰਦੀ ਪੀਰ ਆਇਆ, ਉਹ ਰਾਤ ਨੂੰ ਉੱਠ ਕੇ ਸਰੋਦ ਸੁਣ ਜਾਂਦੀ ਹੈ, ਉਸ ਦਾ ਸੰਗੀਤ ਸੁਣਦੀ ਹੈ। ਜਦੋਂ ਉਹ ਵਾਪਸ ਆ ਰਹੀ ਸੀ, ਉਨੀ ਦੇਰ ਨੂੰ ਉਹਦਾ ਪਤੀ ਘਰ ਆ ਚੁੱਕਾ ਸੀ। ਉਹ ਗੁੱਸੇ ਨਾਲ ਲਾਲ ਪੀਲਾ ਘਰ ਵੜੀ, ਉਹਦਾ ਸ਼ੋਹਰ ਕੁਝ ਬੋਲਣ ਲੱਗਿਆ, ਉਸਨੇ ਜ਼ਬਾਨ ਤੋਂ ਕੁਝ ਬੋਲਣਾ ਸੀ ਤੇ ਇੱਕੋ ਦਮ ਸਲੀਮਾ ਕਹਿੰਦੀ ਹੈ ਰੁਕ ਜਾਓ, ਮੇਰੀ ਗੱਲ ਸੁਣੋ, ਮੈਨੂੰ ਦੱਸੋ ਜਿਹੜਾ ਮਿਸਰ ਵਿੱਚ ਤੁਹਾਡੇ ਤੋਂ ਕਤਲ ਹੋ ਗਿਆ ਸੀ ਉਹਦਾ ਕੀ ਬਣਿਆ ਹੈ?
ਉਹ ਬੰਦਾ ਠੰਡਾ ਪੈ ਗਿਆ ਵੀ ਇਹਨੂੰ ਕਿਹਨੇ ਦੱਸ ਦਿੱਤਾ ਮਿਸਰ ਵਿੱਚ ਕਤਲ ਹੋਇਆ? ਉਹ ਕਹਿੰਦਾ ਤੈਨੂੰ ਕਿਹਨੇ ਦੱਸਿਆ? ਕਹਿੰਦੀ ਮੈਂ ਬਾਅਦ 'ਚ ਗੱਲ ਕਰਾਂਗੀ, ਪਹਿਲਾਂ ਤੁਸੀਂ ਦੱਸੋ ਜਿਹੜੀਆਂ ਮੋਹਰਾਂ ਤੁਸੀਂ ਮੈਨੂੰ ਦੱਸਣ ਤੋਂ ਬਿਨਾਂ ਘਰੋਂ ਲੈ ਗਏ ਸੀ ਉਹਦਾ ਕੀ ਬਣਿਆ? ਉਹ ਬੰਦਾ ਫਿਰ ਠੰਡਾ ਬਿਲਕੁਲ ਹੋ ਗਿਆ, ਇਹਨੂੰ ਕੀ ਪਤਾ। ਉਹਨੇ ਫਿਰ ਦੱਸਿਆ, ਕਹਿੰਦਾ ਸਲੀਮਾ ਮੈਂ ਮਿਸਰ 'ਚ ਕਿਹਾ ਊਂਠ ਅੰਗੂਰ ਦੇ ਖੇਤ 'ਚ ਪਿਆ, ਖੇਤਾਂ 'ਚ ਪਿਆ, ਉੱਥੋਂ ਦੇ ਮਾਲਕ ਨੇ ਮੇਰੇ ਊਠ ਦੇ ਮੱਥੇ ਵਿੱਚ ਪੱਥਰ ਮਾਰਿਆ, ਪੱਥਰ ਇੰਨਾ ਟਿਕਾਣੇ ਤੇ ਲੱਗਾ, ਊਠ ਤੜਫਦਾ ਮਰ ਗਿਆ। ਮੈਨੂੰ ਗੁੱਸਾ ਆਇਆ, ਮੈਂ ਆਪਾ ਖੋ ਗਿਆ, ਮੈਂ ਉਹੀ ਪੱਥਰ ਚੁੱਕ ਕੇ ਉਸ ਬਜ਼ੁਰਗ ਦੇ ਸਿਰ 'ਚ ਮਾਰਿਆ, ਉਹਦੇ ਸਿਰ 'ਚ ਟਿਕਾਣੇ ਲੱਗਾ, ਮੌਤ ਉਹਦੀ ਵੀ ਹੋ ਗਈ। ਮੈਂ ਪਕੜਿਆ ਗਿਆ। ਸ਼ਰ੍ਹਾ ਦੀ ਅਦਾਲਤ ਵਿੱਚ ਫੈਸਲਾ ਇਹ ਹੋਇਆ, ਖੂਨ ਕਾ ਬਦਲਾ ਖੂਨ। ਸ਼ਰ੍ਹਾ ਦੀ ਅਦਾਲਤ ਸੀ, ਕਾਜ਼ੀ ਨੇ ਕਿਹਾ ਜੇ ਬੰਦਾ ਮਾਰਿਆ ਬੰਦੇ ਬਦਲੇ ਬੰਦਾ ਮਾਰਿਆ ਜਾਏ। ਦੂਸਰਾ ਇੱਕ ਹੋਰ ਆਪਸ਼ਨ ਸੀ ਕਿ ਜਾਂ ਇਹਦੇ ਬਦਲੇ ਇੰਨੀਆਂ ਸੋਨੇ ਦੀਆਂ ਮੋਹਰਾਂ ਦਿੱਤੀਆਂ ਜਾਣ। ਕਹਿੰਦਾ ਮੈਂ ਸ਼ਰ੍ਹਾ ਦੀ ਅਦਾਲਤ ਵਿੱਚ ਕਿਹਾ ਮੈਂ ਮੋਹਰਾਂ ਭਰ ਸਕਣਾ ਵਾਂ ਜੇ ਇਹ ਪਰਿਵਾਰ ਸਹਿਮਤ ਹੋਵੇ। ਜਿਨ੍ਹਾਂ ਦਾ ਮਰਿਆ ਸੀ ਉਹ ਸਹਿਮਤ ਹੋ ਗਏ ਵੀ ਠੀਕ ਇੰਨੀਆਂ ਮੋਹਰਾਂ ਤੂੰ ਦੇ ਦੇ। ਕਹਿੰਦਾ ਮੈਂ ਕਿਹਾ ਮੈਂ ਪਰਦੇਸ਼ ਵਿੱਚ ਹਾਂ, ਮੋਹਰਾਂ ਮੇਰੇ ਘਰ ਨੇ। ਕਹਿਣ ਲੱਗੇ ਘਰ ਵਾਪਸ ਚਲਾ ਜਾ, ਪਰ ਆਪਣਾ ਕੋਈ ਜਾਮਨ ਦੇ ਜਾ। ਜਾਮਨ ਸ਼ਬਦ ਨੇ ਸਮੇਂ ਨੇ, ਆਪਣਾ ਜਾਮਨ ਦੇ ਜਾ। ਕਹਿੰਦਾ ਮੈਂ ਚਾਰ ਚੁਫੇਰੇ ਨਜ਼ਰ ਦੌੜਾਈ, ਕੋਈ ਜਾਮਨ ਨਹੀਂ ਦਿਸਿਆ, ਕੋਈ ਮੇਰਾ ਜਾਣੂ ਨਹੀਂ। ਕਹਿੰਦਾ ਇੰਨੀ ਦੇਰ ਨੂੰ ਨਸੀਰਾਂ ਇੱਕ ਅਧਖੜ ਉਮਰ ਦਾ ਸੀ, ਨੂਰਾਨੀ ਚਿਹਰਾ ਸੀ, ਮੋਢੇ ਤੇ ਚਾਦਰ ਸੀ, ਪਰਨਾ ਸੀ। ਉਹ ਹੱਥ ਰੱਖ ਕੇ ਮੋਢੇ ਤੇ ਕਹਿੰਦਾ ਜਾ ਮੋਹਰਾਂ ਤੂੰ ਲੈ ਆ, ਮੈਂ ਜਾਮਨ ਤੇਰਾ ਬਣ ਜਾਣਾ। ਕਹਿੰਦਾ ਮੈਂ ਬਾਹਰ ਆਇਆ, ਸੱਚ ਇਹ ਵੇ ਮੈਂ ਤੈਨੂੰ ਦੱਸ ਕੇ ਨਹੀਂ ਗਿਆ, ਪਤਾ ਨਹੀਂ ਮੇਰਾ ਅੰਦਰ ਖੁਦ ਬਖੁਦ ਟਿਕ ਗਿਆ। ਮੈਂ ਮੋਹਰਾਂ ਲੈ ਗਿਆ, ਵਾਪਸ ਗਿਆ। ਅਖੀਰਲੀ ਤਰੀਕ ਸੀ ਤੇ ਉਸ ਵਕਤ ਕਾਜੀ ਕਹਿ ਰਿਹਾ ਸੀ ਕਚਹਿਰੀ ਵਿੱਚ ਕਿ ਜਾਮਨ ਤੂੰ ਬਣਿਆ, ਉਹ ਬੰਦਾ ਆਖਰੀ ਤਰੀਕ ਨਾ ਆਇਆ, ਇਹ ਸਜ਼ਾ ਤੈਨੂੰ ਮਿਲੇਗੀ। ਕਹਿੰਦਾ ਮੇਰੇ ਕੰਨਾਂ 'ਚ ਆਵਾਜ਼ ਪਈ, ਉਹ ਜਾਮਨ ਕਹਿ ਰਿਹਾ ਸੀ ਜਿਹਦੀ ਮੈਂ ਜਾਮਨੀ ਭਰ ਜਾਉ ਕਦੀ ਬੇਈਮਾਨ ਨਹੀਂ ਹੋ ਸਕਦਾ, ਉਹ ਜ਼ਰੂਰ ਆਏਗਾ। ਕਹਿੰਦਾ ਮੈਂ ਅੰਦਰ ਪ੍ਰਵੇਸ਼ ਕੀਤਾ, ਮੈਨੂੰ ਵੇਖ ਕੇ ਜਾਮਨ ਕਹਿੰਦਾ ਦੇਖੋ ਆ ਗਿਆ ਬੰਦਾ। ਮੈਂ ਮੋਹਰਾਂ ਦਿੱਤੀਆਂ, ਗਿਣਤੀ ਮਿੰਤੀ ਕਰ ਲਿਖਤ ਪੜਤ, ਮੁਕੱਦਮਾ ਖਾਰਜ ਹੋਣ ਲੱਗਾ ਤੇ ਮੇਰੇ ਮਨ ਚ ਆਇਆ ਬਾਹਰ ਨਿਕਲ ਕੇ ਉਸ ਜਾਮਨ ਦਾ ਸ਼ੁਕਰ ਤਾਂ ਕਰਾਂ ਜਿਹਨੇ ਮੈਨੂੰ ਜਾਣਦਾ ਵੀ ਨਹੀਂ, ਏਡੀ ਵੱਡੀ ਗਵਾਹੀ ਮੇਰੀ ਦਿੱਤੀ, ਮੇਰਾ ਜਾਮਨ ਬਣਿਆ। ਕਹਿੰਦਾ ਮੈਂ ਪੁੱਛਿਆ ਉਹਦਾ ਘਰ ਕਿੱਥੇ, ਕਿੱਥੋਂ ਆਇਆ, ਕੌਣ ਹੈ ਉਹ? ਉਹ ਕਹਿਣ ਲੱਗੇ ਉਹ ਤਾਂ ਤੇਰੇ ਨਾਲ ਆਇਆ ਸੀ, ਤੇਰੇ ਨਾਲ ਹੀ ਤੁਰ ਗਿਆ।
ਕਹਿੰਦਾ ਮੇਰਾ ਮਨ ਭਰ ਆਇਆ, ਉਹ ਕੌਣ ਸੀ?
ਮਤਲਬ ਕਿ ਉਹ ਗਾਇਬ ਹੋ ਗਿਆ।
ਮੈਂ ਇਹ ਸਾਖੀ ਸੁਣਾ ਰਿਹਾ ਸਾਂ ਇੰਗਲੈਂਡ, ਧਿਆਨ ਰੱਖਿਓ। ਮੈਂ ਸੁਣਾਈ ਸੈਯਦ ਪ੍ਰਿਥੀਪਾਲ ਸਿੰਘ ਦੇ ਬੇਸ ਤੇ ਵੀ ਉਹਨਾਂ ਇਹ ਕਿਹਾ। ਹੁਣ ਹੋਇਆ ਕੀ, ਕਹਿੰਦਾ ਸਲੀਮਾ ਚਿਹਰੀ ਚਿਹਰਾ ਮੈਨੂੰ ਅੱਜ ਤੀਕਰਾਂ ਚੇਤੇ ਵੇ, ਪਰ ਉਹ ਕਿੱਥੇ ਗਿਆ ਮੈਨੂੰ ਨਹੀਂ ਪਤਾ, ਉਹਨੇ ਮੈਨੂੰ ਬਚਾਇਆ। ਸਲੀਮਾ ਚੁੱਪ ਕਰ ਗਈ। ਉਹਦੇ ਚਿਹਰੇ ਤੇ ਨੂਰ ਸੀ ਪਰ ਅੱਖਾਂ 'ਚ ਪਾਣੀ ਸੀ। ਉਹ ਤੇ ਅੱਥਰੂ ਡਿੱਗ ਕੇ ਕਹਿੰਦਾ ਹੈ, ਜਾਜਾ ਗੁਲਾਮ, ਸਲੀਮਾ ਤੂੰ ਰੋਈ ਕਿਉਂ? ਕਹਿੰਦੀ ਮੈਂ ਤੈਨੂੰ ਤੁਹਾਨੂੰ ਸੱਚ ਦੱਸਾਂ, ਲੋਕਾਂ ਨੇ ਜਿਹਦੇ ਬਾਰੇ ਨਿੰਦਿਆ ਕੀਤੀ ਉਹ ਹਿੰਦੀ ਪੀਰ ਹੈ। ਮੈਂ ਰੋਜ਼ ਜਾਂਦੀ ਹਾਂ,
ਗੁਰੂ ਨਾਨਕ
ਉਹਦੇ ਕੋਲੋਂ ਅੱਬਾ ਵਾਲਾ ਪਿਆਰ ਮਿਲਦਾ ਹੈ, ਖੁਦਾ ਦੀ ਝਲਕ ਪੈਂਦੀ ਹੈ। ਉਹ ਬੰਦਾ ਟਿਕ ਗਿਆ, ਕਿਉਂਕਿ ਯਾਦ ਰੱਖਿਓ ਹੁਣ ਕੱਲੇ ਪਤਨੀ ਦੇ ਸ਼ਬਦ ਨਹੀਂ, ਉਹਦੇ ਸਰੀਰ ਦਾ ਔਰਾ ਹੈ। ਇਹ ਬਣਨ ਲੱਗਾ ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਇੰਨਾ ਅਸਰ। ਰਾਤ ਬਤੀਤ ਹੋਈ, ਅੰਮ੍ਰਿਤ ਵੇਲੇ ਜਦੋਂ ਜਾਂਦੀ ਉੱਠੀ, ਕਹਿੰਦੀ ਇੱਕ ਮੇਰੀ ਗੱਲ ਮੰਨੋਗੇ, ਮੇਰੇ ਨਾਲ ਚੱਲੋਗੇ? ਤਾਜਦੀਨ ਕਹਿੰਦਾ ਹੈ, ਲਖਾਰੀ ਕਹਿ ਰਿਹਾ ਹੈ ਕਿ ਸਲੀਮਾ ਆਪਣੇ ਪਤੀ ਜਾਜਾ ਗੁਲਾਮ ਨੂੰ ਲੈ ਕੇ ਆ ਗਈ। ਕੋਈ ਚਾਨਣ ਨਹੀਂ ਸੀ ਇੰਨਾ, ਥੋੜੇ ਥੋੜੇ ਹਨੇਰ ਤਾਰੇ ਟਿਮਟਮਾਉਂਦੇ ਸਨ। ਕਹਿੰਦਾ ਸਾਰੇ ਬੈਠੇ ਆ, ਰੇਤ ਦੀ ਟਿੱਬਾ ਹੈ। ਹਿੰਦੀ ਪੀਰ ਗਾਉਣਾ ਸ਼ੁਰੂ ਕੀਤਾ, ਦੂਜੇ ਪਾਸੇ ਲੋ ਲੱਗੀ। ਜਦੋਂ ਲੋ ਲੱਗੀ ਕੀਰਤਨ ਬੰਦ ਹੋਇਆ ਤੇ ਜਾਜਾ ਗੁਲਾਮ ਪਤਾ ਨਹੀਂ ਕੀ ਹੋਇਆ, ਇੱਕੋ ਦਮ ਹਜ਼ੂਰ ਦਾ ਸਵਰੂਪ ਦੇਖ ਕੇ ਉੱਚੀ ਆਵਾਜ਼ ਵਿੱਚ ਬੋਲ ਕੇ ਕਹਿੰਦਾ, ਸਲੀਮਾ ਇਹ ਉਹੀ ਜਾਮਨ ਹੈ ਜਿਹੜਾ ਮੈਨੂੰ ਬਚਾ ਕੇ ਲਿਆਇਆ ਹੈ।
ਓ ਹੋ ਹੋ।
ਇਹ ਉਹੀ ਹੈ ਜਿਹੜਾ ਮੈਨੂੰ ਬਚਾ ਕੇ ਲਿਆਇਆ। ਅੱਗੇ ਵੱਧ ਕੇ ਉਹਨੇ ਸਜਦਾ ਕੀਤਾ, ਹਜ਼ੂਰ ਨੇ ਜੀ ਦਾਨ ਦਿੱਤਾ। ਮੈਂ ਇਹ ਸਾਖੀ ਸੁਣਾ ਦਿੱਤੀ। ਸਾਖੀ ਤੋਂ ਬਾਅਦ ਮੈਂ ਕਈ ਵਾਰੀ ਇਹ ਘਟਨਾ ਸਾਂਝੀ ਕੀਤੀ, ਮੈਨੂੰ ਫੋਨ ਆ ਗਿਆ ਵੀ ਭਾਈ ਸਾਹਿਬ ਤੁਸੀਂ ਜਿਹੜੀ ਇਹ ਸਾਖੀ ਸੁਣਾਈ, ਕੀ ਇਹ ਸੱਚ ਐਸਾ ਵਾਪਰਿਆ? ਆਵਾਜ਼ ਬੜੀ ਮਿੱਠੀ ਸੀ। ਮੈਂ ਕਿਹਾ ਜੀ ਮੈਨੂੰ ਗੁਰੂ ਸਾਹਿਬ ਤੇ ਭਰੋਸਾ ਹੈ ਕਿ ਜਿੰਨੇ ਲਿਖਿਆ ਗੁਰਬਾਣੀ ਮੁਤਾਬਕ ਬਿਲਕੁਲ ਵਾਪਰਦਾ ਹੈ। ਗੁਰੂ ਨਾਨਕ ਸਾਹਿਬ ਰੱਬ ਦੀ ਦਰਗਾਹ ਦਾ ਵਕੀਲ ਹੈ, ਹਰ ਦਰਗਾਹ ਕਾ ਬਸੀਟ ਹੈ। ਜੋ ਲਿਖ ਕੇ ਲਿਆਏ ਹੋਣਗੇ ਸੈਯਦ ਪ੍ਰਿਥੀਪਾਲ ਸਿੰਘ ਮੁਸ਼ਤਾਕ ਹੁਸੈਨ, ਉਹ ਠੀਕ ਹੋਵੇਗਾ, ਉਹ ਠੀਕ ਹੈ। ਉਸ ਬੈਰਾਗ ਭਰੀ ਆਵਾਜ਼ ਨੇ ਕਿਹਾ, ਮੈਂ ਸੈਯਦ ਪ੍ਰਿਥੀਪਾਲ ਸਿੰਘ ਦਾ ਬੇਟਾ ਹਾਂ, ਮੇਰੇ ਕੋਲ ਉਹ ਕਿਤਾਬ ਹੈ ਜੋ ਪਿਤਾ ਜੀ ਉਤਾਰਾ ਕਰਕੇ ਲਿਆਏ ਨੇ। ਉਹ ਖੇਜ ਰਹਿੰਦੇ ਨੇ। ਮੈਂ ਫਿਰ ਉਹਨਾਂ ਦੇ ਘਰ ਗਿਆ, ਮੈਂ ਸੈਯਦ ਪ੍ਰਿਥੀਪਾਲ ਸਿੰਘ ਜੀ ਦੀ ਉਹ ਜਿਹੜੀ ਲਿਖਤ ਸੀ ਉਹਦੇ ਦਰਸ਼ਨ ਵੀ ਕੀਤੇ। ਮੈਂ ਸਿਰਫ ਇੱਕੋ ਬੇਨਤੀ ਕਰਾਂਗਾ, ਗੁਰੂ ਨਾਨਕ ਸਾਹਿਬ ਦੇ ਸਿੱਖੋ, ਸੱਚ ਇਹ ਵੇ ਕਿ ਗੁਰੂ ਨਾਨਕ ਸਾਹਿਬ ਕਰੋੜਾਂ ਬ੍ਰਹਮੰਡਾਂ ਦਾ ਮੁਰਸ਼ਿਦ ਹੈ, ਸਭ ਕੁਝ ਸਿਰਜਣਹਾਰ ਹੈ।
ਯਾਯਾ, ਇਹ ਨਾ ਕਥਾ ਦਾ ਕੁਛ ਪਾਰਟਸ ਆਪਾਂ ਸੁਣਿਆ, ਇਹਦਾ ਅੱਗਾ ਤੇ ਪਿੱਛਾ ਆਪਾਂ ਨਹੀਂ ਸੁਣਿਆ, ਲੇਕਿਨ ਅਗਰ ਆਪਾਂ ਉਹ ਸੁਣ ਲਈਏ ਨਾ ਫਿਰ ਬਹੁਤ ਅੱਛੇ ਤਰ੍ਹਾਂ ਕਲੀਅਰ ਹੋਣਗੇ। ਵਾਹਵਾ ਸਾਰੀਆਂ ਗੱਲਾਂ ਇਹਨਾਂ ਨੇ ਇੱਕੋ ਵਕਤ 'ਚ ਕਰ ਦਿੱਤੀਆਂ ਕਿ ਸ਼ਾਹਦ ਹੁਸੈਨ ਨਾ ਮੁਸ਼ਤਾਕ ਮੁਸ਼ਤਾਕ ਹੁਸੈਨ ਇੱਕ ਮੁਸਲਮਾਨ ਸੀ ਜੋ ਕਿ ਮੱਕੇ ਮੱਕੇ ਗਿਆ, ਉੱਥੇ ਉਹ ਤਾਜੁদ্দিਨ ਨੂੰ ਮਿਲਿਆ।
ਹਾਂਜੀ। ਹਾਂਜੀ। ਹਾਂ, ਨਹੀਂ, ਤਾਜੁদ্দিਨ।
ਕਿ ਰੁਕਨਦੀਨ? ਆ ਰਿਹਾ, ਇੱਕ ਮਿੰਟ।
ਬੁੱਕ ਪੜ੍ਹੀ ਉਹਦੇ, ਉਹ ਜਿਹੜੀ ਸੀ ਕਿ ਗੁਰੂ ਨਾਨਕ ਸਾਹਿਬ ਦੀ ਸਿਆਹਤ ਇਸ ਤਰ੍ਹਾਂ।
ਸਿਆਹਤ ਗੁਰੂ ਨਾਨਕ, ਯਾਨੀ ਕਿ ਗੁਰੂ ਨਾਨਕ ਜੀ ਦੀਆਂ ਉਦਾਸੀਆਂ, ਉਹਨਾਂ ਨੇ ਜਿਹੜੇ ਸਫ਼ਰ ਕੀਤੇ, ਅ, ਰੁਕਨਦੀਨ ਨੇ ਉਹ ਸਾਰਾ ਕੁਝ ਲਿਖਿਆ।
ਹਾਂ। ਲਿਖਿਆ।
ਕਾਜ਼ੀ ਰੁਕਨਦੀਨ ਨੇ।
ਹਾਂ।
ਤੇ ਤਾਜੁদ্দিਨ ਨਾਲ ਮੁਸ਼ਤਾਕ ਹੁਸੈਨ ਦੀ ਗੱਲਬਾਤ ਹੋਈ, ਇੰਝ ਹੀ ਹੈ, ਇੰਝ ਹੋਈ ਏ ਗੱਲ, ਗੱਲਬਾਤ ਹੋਈ ਤੇ ਗੱਲਬਾਤ ਦੇ ਵਿੱਚ ਉਹਨਾਂ ਨੇ ਆਖਿਆ ਕਿ ਫਿਰ ਉਹ ਮੁਸ ਉਹ ਫਿਰ ਉਹ ਸਿੱਖ ਹੋ ਗਿਆ, ਮੁਸ਼ਤਾਕ ਹੁਸੈਨ ਸਿੱਖ ਹੋ ਗਿਆ। ਉਹਦਾ ਨਾਮ ਉਹ ਫਿਰ ਹੁਣ ਜਿਹੜਾ ਨਾਮ ਪ੍ਰਿਥੀਪਾਲ ਸਿੰਘ ਉਹਨਾਂ ਨੇ ਆਪਣਾ ਨਵਾਂ ਨਾਮ ਰੱਖਿਆ।
ਰੱਖਿਆ।
ਤੇ ਫਿਰ ਵਿੱਚ ਇੱਕ ਹੋਰ ਗੱਲ ਵੀ ਆ ਗਈ ਜੋ ਕਿ ਇਹ ਸੀ, ਦੋਸਤੋ ਸਾਨੂੰ ਬਹੁਤ ਜ਼ਿਆਦਾ ਕਲੀਅਰ ਨਹੀਂ ਹੋਇਆ, ਅਸੀਂ ਡਿਸਕਸ ਕਰਨੇ ਆ ਸਲੀਮਾ ਦੀ ਗੱਲ ਕਿ ਸਲੀਮਾ ਨੇ ਆਪਣੇ ਖਾਵੰਦ ਨੂੰ ਕਿਹਾ ਕਿ ਅ, ਊਂਠ ਜਿਹੜਾ ਤੂੰ ਉਹ ਬੰਦਾ ਮਾਰਿਆ ਸੀ ਉਹਦਾ ਕੀ ਵਾਕਿਆ ਸੀ, ਤੇ ਉਹਨੇ ਆਖਿਆ ਸਲੀਮਾ ਤੈਨੂੰ ਕਿਵੇਂ ਪਤਾ ਚੱਲਿਆ? ਉਹਨੇ ਫਿਰ ਮੁੜ ਕੇ ਆਪਣਾ ਵਾਕਿਆ ਸੁਣਾਇਆ ਕਿ ਊਂਠ ਸੀ, ਉਹ ਅੰਗੂਰਾਂ ਦੇ ਖੇਤ 'ਚ ਚਲਾ ਗਿਆ, ਉਹ ਪੱਥਰ ਮਾਰਿਆ ਤੇ ਬੰਦਾ ਮਰ ਗਿਆ। ਫਿਰ ਉਹ ਇੱਕ ਜ਼ਾਮਨ ਬਣਿਆ ਇੱਕ ਨੂਰਾਨੀ ਚਿਹਰੇ ਵਾਲਾ, ਤੇ ਉਹ ਜਦੋਂ ਮੈਂ
ਹਾਂਜੀ, ਇਹ ਬਰਕੈਫ ਪੂਰਾ ਵਾਕਿਆ ਸੀ ਨਾ।
ਬਰਕੈਫ ਪੂਰਾ ਵਾਕਿਆ ਇਸੇ ਤਰ੍ਹਾਂ ਉਹਨਾਂ ਨੇ ਬਿਆਨ ਕੀਤਾ। ਫਿਰ ਉਹ
ਮੈਨੂੰ ਇਸ ਜ- ਜਿਹੜੀ ਨਾ ਪੂਰੀ ਵੀਡੀਓ ਜਿਹੜੀ ਸਭ ਤੋਂ ਅੱਛੀ ਗੱਲ ਲਿਖੀ ਗੁਰੂ ਨਾਨਕ ਸਾਹਿਬ ਦੀ ਜਿਹੜੀ ਗੱਲ ਸੀ ਕਿ ਜਿਹੜਾ ਉਹਨਾਂ ਨੇ ਉਹ ਸਲੀਮਾ ਨੂੰ ਕਿਹਾ ਨਾ ਕਿ ਤੂੰ ਸਬਰ ਕਰੀ ਤੇ ਜੋ ਤੇਰੇ ਅੰਦਰ ਏ ਉਹਨੂੰ ਬਰਦਾਸ਼ਤ ਕਰੀ, ਮਤਲਬ ਕਿ ਉਹਨੂੰ ਸਾਰਾ ਕੁਝ ਦੱਸ ਦਿੱਤਾ।
ਹਾਂ
ਅਸਲ ਤੇ ਗੁਰੂ ਸਾਹਿਬ ਨੇ ਸਾਰਾ ਕੁਝ ਉਹਨਾਂ ਨੂੰ ਦੱਸਤਾ ਕਿ ਇੰਜ ਇੰਜ ਵਾਕਿਆ ਹੋਇਆ, ਇਹ ਡਾਇਰੈਕਟਲੀ ਜਾਂ ਇਨਡਾਇਰੈਕਟਲੀ ਉਹਦੇ ਅੰਦਰ ਉਹਦੇ ਦਿਮਾਗ ਅੰਦਰ ਚਲਾ ਗਿਆ।
ਹਾਂ।
ਤੇ ਸਬਰ ਰੱਖੀਂ ਇਸ ਚੀਜ਼ ਤੇ। ਤੇ جیہڑی ਸਬਰ ਦੀ ਤਲਕੀਨ ਕੀਤੀ ਕਿ ਵੀ ਦੁਨੀਆ 'ਚ ਅਗਰ ਕੋਈ ਵੀ ਮਸਲਾ ਮਸਾਇਲ ਹੋ ਜੇ, ਕੋਈ ਜੋ ਵੀ ਬੰਦੇ ਨਾਲ ਪ੍ਰੋਬਲਮ ਹੋ ਜੇ, ਅਗਰ ਬੰਦਾ ਸਬਰ ਕਰੇ ਤੇ ਰੱਬ ਉਹਦਾ ਸਾਥ ਦਿੰਦਾ।
ਤੇ ਉਹ ਮੁਸ਼ਤਾਕ ਹੁਸੈਨ ਦੀ ਜਿਹੜੀ ਗੱਲ ਹੈ ਨਾ, ਪਿੱਛੋਂ ਕਿਤੇ ਕਥਾ ਦੇ ਪਿਛਲੇ ਟੁਕੜੇ 'ਚੋਂ ਚੱਲਦੀ ਆ ਰਹੀ ਕੋਈ, ਹਨਾ?
ਹਾਂਜੀ, ਉਹ ਇੱਕ ਸਾਖੀ ਬਿਆਨ ਕਰ ਰਹੇ ਸੀ ਤੇ ਉਹਦੇ 'ਚ ਸਾਖੀ ਨਾਲ ਸਾਖੀ ਜੁੜੀ।
ਲੇਕਿਨ ਆਪਾਂ ਨੂੰ ਆਪਾਂ ਨੂੰ ਜਿਹੜੇ ਸਿੱਖ ਦੋਸਤ ਨੇ ਇਹ ਸੈਂਡ ਕੀਤਾ, ਉਹ ਇੱਥੋਂ ਹੀ ਪਾਰਟ ਸ਼ੁਰੂ ਹੋਇਆ।
ਹਾਂਜੀ।
ਤੇ ਇਸ ਵਾਸਤੇ ਸਾਨੂੰ ਮੁਸ਼ਤਾਕ ਹੁਸੈਨ ਦੀ ਗੱਲ ਨਹੀਂ ਕਲੀਅਰ ਹੋਈ ਕਿ ਉਹ ਪ੍ਰਿਥੀਪਾਲ ਸਿੰਘ ਦੁਬਾਰਾ ਉਹ ਬਣ ਗਏ। ਦੋਸਤੋ, ਇਹਦੇ ਬਾਰੇ ਕੋਈ ਮੁਕੰਮਲ ਕਥਾ ਹੋਵੇ ਜ਼ਰੂਰ ਸੈਂਡ ਕਰਿਆ ਜੇ, ਤੇ ਜਾਂ ਇਹਦੇ ਬਾਰੇ ਕੋਈ ਨੌਲੇਜ ਹੋਵੇ ਤੇ WhatsApp number ਆ ਰਿਹਾ ਇੱਥੇ, ਕਾਲ ਵੀ ਕਰ ਸਕਦੇ ਹੋ, ਤੇ WhatsApp number ਆ ਰਿਹਾ ਇੱਥੇ, ਤੁਸੀਂ ਲਿੰਕ ਵੀ ਸੈਂਡ ਕਰਕੇ ਤੁਸੀਂ ਸਾਡੇ ਨਾਲ ਲਾਈਵ ਕਾਲ ਕਰ ਸਕਦੇ ਹੋ। ਦੋਸਤੋ, ਮਿਲਦੇ ਨਵੀਂ ਵੀਡੀਓ ਨਾਲ, ਆਪਣਾ ਖਿਆਲ ਰੱਖਿਆ ਜੇ, ਅੱਲਾਹ ਨਿਗਹਿਬਾਨ।